ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਆ। ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਪਿਓਰ ਦੇ ਦੁਪੱਟਿਆਂ ਦੇ ਨਾਲ ਤੇ ਤਿੰਨ ਮੀਟਰ ਦੀ ਬਾਟਮ ਹੋਊਗੀ ਹਰੇਕ ਸੂਟ ਦੇ ਨਾਲ ਤੇ ਬੜੀ ਪਿਆਰੀ ਪਿਓਰ ਕਾਟਨ ਦੇ ਵਿੱਚ ਕਲੈਕਸ਼ਨ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਪ੍ਰਾਈਸ ਹੈਗਾ ਅੱਜ ਦੇ ਸੂਟਾਂ ਦਾ ਅਠਾਰਾਂ ਸੌ ਪੰਜਾਹ ਪ੍ਰਾਈਸ ਹੈ ਜੀ। ਇੱਕ ਸੂਟ ਤੁਸੀਂ ਪਰਚੇਜ਼ ਕਰੋਗੇ ਤਾਂ ਅਠਾਰਾਂ ਸੌ ਪੰਜਾਹ ਪ੍ਰਾਈਸ ਹੈ ਜੀ। ਜੇ ਤੁਸੀਂ ਦੋ ਸੂਟ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ ਛੱਤੀ ਸੌ ਦੇ ਦੋ ਸੂਟ ਪੈਣਗੇ, ਛੱਤੀ ਸੌ ਦੇ ਦੋ ਸੂਟ ਪੈਣਗੇ, ਅਠਾਰਾਂ ਸੌ ਦਾ ਇੱਕ ਸੂਟ ਪੈਣਾ ਜੀ ਜੇ ਤੁਸੀਂ ਦੋ ਸੂਟ ਲੈਂਦੇ ਹੋ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਆਨਲਾਈਨ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਸੂਟ ਮੰਗਾਉਣਾ ਹੈ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਦੇਖੋ ਕਿੰਨਾ ਪਿਆਰਾ ਲਾਈਟ ਪਰਪਲ ਕਲਰ ਦੇ ਵਿੱਚ, ਪਰਪਲ ਕਲਰ ਦੇ ਵਿੱਚ ਸੂਟ ਹੈ, ਬਹੁਤ ਪਿਆਰਾ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਤੇ ਵਿਦਆਊਟ ਲਾਈਨਿੰਗ ਸੂਟ ਬਣਨੇ ਆ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਵਧੀਆ ਕਲੈਕਸ਼ਨ ਹੈ ਅੱਜ ਦੇ, ਚਾਹੇ ਤੁਸੀਂ ਦੋ ਦੋ ਚਾਰ ਚਾਰ ਸੂਟ ਵੀ ਲੈ ਸਕਦੇ ਹੋ ਕਿਉਂਕਿ ਇਸ ਰੇਂਜ ਦੇ ਵਿੱਚ ਵਿਦ ਵਰਕ, ਵਰਕ ਦੇਖੋ ਕਿੰਨਾ ਪਿਆਰਾ ਹੋਇਆ ਵਾ, ਬਹੁਤ ਸੋਹਣਾ ਵਰਕ ਹੈ, ਆਰੀ ਵਰਕ ਹੋਇਆ ਹੋਇਆ ਸਾਰਾ। ਤੇ ਤਿੰਨ ਤਿੰਨ ਮੀਟਰ ਦੀਆਂ ਬਾਟਮ ਹੈ, ਚਾਹੇ ਤੁਸੀਂ ਹੌਲੀ ਸਲਵਾਰ ਬਣਾ ਲਓ, ਪਲਾਜ਼ੋ, ਜੋ ਵੀ ਤੁਸੀਂ ਬਣਾਉਣਾ। ਇਹ ਦੇਖੋ ਸ਼ਰਟ ਤੇ ਕਿੰਨਾ ਸੋਹਣਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਮੇਨ ਗੱਲ ਹੈ, ਬਹੁਤ ਫਾਈਨ ਫੈਬਰਿਕ ਹੈ, ਬ੍ਰਾਂਡਡ ਸੂਟ ਹੈ ਅੱਜ ਦੇ ਆਪਣੇ ਬਹੁਤ ਲੋ ਪ੍ਰਾਈਸ ਦੇ ਵਿੱਚ, ਤਿੰਨ ਮੀਟਰ ਬਾਟਮ ਦੇ ਨਾਲ ਵਿਦ ਆਰੀ ਵਰਕ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ ਪਰਪਲ ਕਲਰ ਦੇ ਵਿੱਚ ਤੇ ਨਾਲ ਹੈਗੀ ਹੈ ਨਾਲ ਸੇਮ ਕਲਰ ਦੀ ਉਹ ਬਾਟਮ ਨਾਲ ਪਰਪਲ ਕਲਰ ਦੀ। ਬਹੁਤ ਪਿਆਰਾ ਸੂਟ ਹੈ ਪਿਓਰ ਕਾਟਨ ਦੇ ਵਿੱਚ, ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਫੁੱਲ ਪਿਓਰ ਦੇ ਦੁਪੱਟਿਆਂ ਦੇ ਨਾਲ। ਨਾਲ ਹੈਗੇ ਪਿਓਰ ਦੇ ਦੁਪੱਟੇ ਪੂਰੇ ਢਾਈ ਮੀਟਰ ਦੇ, ਪੂਰਾ ਢਾਈ ਮੀਟਰ ਦਾ ਦੁਪੱਟਾ ਪਿਓਰ ਦਾ। ਇਹ ਦੇਖੋ ਕਿੰਨਾ ਗ੍ਰੇਸਫੁਲ ਸੂਟ ਹੈ, ਬਹੁਤ ਪਿਆਰਾ ਸੂਟ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਅਠਾਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ। ਜੇ ਤੁਸੀਂ ਦੋ ਸੂਟ ਪਰਚੇਜ਼ ਕਰੋਗੇ ਤਾਂ ਤੁਹਾਨੂੰ ਛੱਤੀ ਸੌ ਦੇ ਦੋ ਸੂਟ ਪੈਣਗੇ, ਅਠਾਰਾਂ ਸੌ ਦਾ ਇੱਕ ਸੂਟ ਪੈਣਾ। ਜੇ ਤੁਸੀਂ ਇੱਕ ਸੂਟ ਹੀ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ ਅਠਾਰਾਂ ਸੌ ਪੰਜਾਹ ਦਾ ਇੱਕ ਸੂਟ ਪੈਣਾ ਜੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਪਰਪਲ ਕਲਰ ਦੇ ਵਿੱਚ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਆ, ਬੜੇ ਪਿਆਰੇ ਪਿਆਰੇ ਕਲਰ ਹੈ। ਬਸ ਥੋੜਾ ਜਿਹਾ ਜਲਦੀ ਉਹ ਕਰਿਓ, ਇਹ ਐਵੇਂ ਦੇ ਸੂਟ ਸਾਡੇ ਜਲਦੀ ਸੇਲ ਹੋ ਜਾਂਦੇ ਆ। ਤੇ ਬੜਾ ਪਿਆਰਾ ਦੇਖੋ ਮਸਟਰਡ ਕਲਰ ਦੇ ਵਿੱਚ, ਬੜਾ ਪਿਆਰਾ ਜਿਹਾ ਮਸਟਰਡ ਹੈ। ਸੇਮ ਡਿਜ਼ਾਈਨ ਹੈ ਜਿਹੜਾ ਮੈਂ ਤੁਹਾਨੂੰ ਪਰਪਲ ਦਾ ਦਿਖਾਇਆ, ਸਾਰਾ ਆਰੀ ਵਰਕ ਹੋਇਆ। ਦੇਖੋ ਫਰੰਟ ਤੇ ਸਾਰਾ ਵਰਕ ਕੀਤਾ ਹੋਇਆ।
ਬਹੁਤ ਪਿਆਰਾ ਵਰਕ ਪੂਰਾ, ਕਿਸੇ ਵਧੀਆ ਬਾਹਰ ਅੰਦਰ ਨੂੰ ਆਪਾਂ ਪਾ ਸਕਦੇ ਹਾਂ। ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ। ਤਿੰਨ ਤਿੰਨ ਮੀਟਰਸ ਦੀਆਂ ਬਾਟਮ ਹੈ ਜੀ। ਪਿਓਰ ਕਾਟਨ ਦੇ ਵਿੱਚ ਸੂਟ ਆਪਣੇ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ, ਪਿਓਰ ਦੇ ਦੁਪੱਟੇ ਨਾਲ, ਪਿਓਰ ਦੁਪੱਟਿਆਂ ਦੇ ਨਾਲ ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਸੇਮ ਦੇ ਵਿੱਚ ਹੈਗਾ ਆਪਣੇ ਫਰੋਜ਼ੀ ਕਲਰ, ਸੇਮ ਡਿਜ਼ਾਈਨ ਦੇ ਵਿੱਚ ਫਰੋਜ਼ੀ ਕਲਰ ਹੈ। ਦੇਖੋ, ਬੜਾ ਪਿਆਰਾ ਘੇਰੇ ਤੇ ਵਰਕ ਆ ਗਿਆ, ਸਾਰਾ ਆਰੀ ਵਰਕ ਕੀਤਾ ਹੋਇਆ ਉੱਪਰ ਤੱਕ। ਦੇਖੋ ਕਿੰਨਾ ਪਿਆਰਾ ਆਰੀ ਵਰਕ ਕੀਤਾ ਹੋਇਆ। ਫਰੋਜ਼ੀ ਕਲਰ ਦੇ ਵਿੱਚ ਇੱਕ ਡਿਜ਼ਾਈਨ ਦੇ ਵਿੱਚ ਦਿਖਾ ਰਹੀ ਹਾਂ ਮੈਂ ਤੁਹਾਨੂੰ ਸੂਟ। ਪਹਿਲਾਂ ਪਰਪਲ ਦਿਖਾਇਆ, ਫਿਰ ਮਸਟਰਡ ਕਲਰ ਦਿਖਾਇਆ, ਫਿਰ ਫਰੋਜ਼ੀ ਆ ਗਿਆ ਪਿਓਰ ਦੁਪੱਟਿਆਂ ਦੇ ਨਾਲ। ਮੇਨ ਗੱਲ ਹੈ, ਸਾਰਿਆਂ ਦੇ ਨਾਲ ਪਿਓਰ ਦੇ ਦੁਪੱਟੇ ਆ। ਪਿਓਰ ਦੁਪੱਟਿਆਂ ਦੇ ਨਾਲ ਬ੍ਰਾਂਡਡ ਸੂਟ ਅੱਜ ਦੇ ਆਪਣੇ ਰਾਮਟੈਕਸ ਬ੍ਰਾਂਡ ਦੇ। ਤੇ ਨੈਕਸਟ ਹੈਗਾ ਬੜਾ ਸੋਹਣਾ ਪੀਚ, ਬਾਬਾ ਪੀਚ ਜਿਹਾ ਕਲਰ ਹੁੰਦਾ ਜਿਹੜਾ ਥੋੜਾ ਡਾਰਕ ਦੇ ਵਿੱਚ, ਉਹ ਵਾਲਾ ਕਲਰ ਹੈ। ਬਹੁਤ ਫਾਈਨ ਕਾਟਨ, ਸਾਰਾ ਵਰਕ ਕੀਤਾ ਹੋਇਆ, ਆਰੀ ਵਰਕ, ਪੂਰਾ ਆਰੀ ਵਰਕ ਹੋਇਆ। ਸੇਮ ਡਿਜ਼ਾਈਨ ਦੇ ਵਿੱਚ ਤਿੰਨ ਮੀਟਰ ਦੀ ਬਾਟਮ ਦੇ ਨਾਲ ਸੂਟ ਆਪਣੇ ਪਿਓਰ ਦੁਪੱਟਿਆਂ ਦੇ ਨਾਲ। ਨਾਲ ਹੈਗੇ ਪਿਓਰ ਦੇ ਦੁਪੱਟੇ ਸਾਰੇ ਸੂਟਾਂ ਦੇ ਨਾਲ। ਪਿਓਰ ਦੇ ਦੁਪੱਟੇ ਆ, ਪੂਰੇ ਢਾਈ ਮੀਟਰ ਦਾ ਦੁਪੱਟਾ ਹੋਊਗਾ, ਤਿੰਨ ਮੀਟਰ ਦੀ ਬਾਟਮ ਦੇ ਨਾਲ ਢਾਈ ਮੀਟਰ ਦੀ ਸ਼ਰਟ। ਬਹੁਤ ਸੋਹਣੇ। ਇਹ ਚਾਰ ਸੂਟ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਆਪਾਂ। ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਆਪਣਾ ਸੂਟ, ਜਿਹੜਾ ਸੁਰਮੀ ਗ੍ਰੇ ਹੁੰਦਾ, ਲਾਈਟ ਗ੍ਰੇ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇਹ ਕਿੰਨਾ ਪਿਆਰਾ ਡਿਜ਼ਾਈਨ ਹੈ। ਐਵੇਂ ਘੇਰੇ ਤੇ ਆ ਗਿਆ ਵਰਕ, ਸਾਰਾ ਆਰੀ ਵਰਕ ਕੀਤਾ ਹੋਇਆ, ਇਹ ਸਾਰਾ ਆਊਟਲਾਈਨ ਕੀਤਾ ਹੋਇਆ ਆਰੀ ਵਰਕ ਦੇ ਨਾਲ, ਉੱਪਰ ਤੱਕ ਹੈਗਾ ਵਰਕ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਸੂਟ ਦਾ। ਬੈਕ ਤੇ ਵੀ ਸੇਮ ਪ੍ਰਿੰਟ ਹੈ ਜੀ, ਸੇਮ ਪ੍ਰਿੰਟ ਬੈਕ ਤੇ ਆ ਜਾਣਾ ਤੇ ਨਾਲ ਪਲੇਨ ਬਾਟਮ ਹੈ ਤਿੰਨ ਮੀਟਰ ਦੀ, ਤਿੰਨ ਮੀਟਰ ਦੀ ਬਾਟਮ ਨਾਲ ਬੜਾ ਸੋਹਣਾ ਸੁਰਮੀ ਗ੍ਰੇ ਕਲਰ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਪਿਓਰ ਦਾ ਦੁਪੱਟਾ ਨਾਲ, ਕਿੰਨਾ ਪਿਆਰਾ ਦੁਪੱਟਾ। ਜਿਨ੍ਹਾਂ ਨੂੰ ਪਿਓਰ ਦੇ ਦੁਪੱਟੇ ਪਸੰਦ ਹੈ, ਬਹੁਤ ਬੈਸਟ ਸੂਟ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਬੜਾ ਸੋਹਣਾ ਪਿੰਕ, ਪਿਆਜੀ ਪਿੰਕ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਜਲਦੀ ਮੈਂ ਦਿਖਾ ਰਹੀ ਹਾਂ ਤਾਂ ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ ਹੈ। ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਬਹੁਤ ਪਿਆਰਾ ਕਲਰ, ਪਿਓਰ ਦੁਪੱਟਿਆਂ ਦੇ ਨਾਲ, ਪਿਓਰ ਦਾ ਦੁਪੱਟਾ ਸੂਟ ਦੇ ਨਾਲ, ਪਿਆਰਾ ਡਿਜ਼ਾਈਨ, ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਪਿਸਤਾ ਗ੍ਰੀਨ ਕਲਰ, ਗ੍ਰੀਨ ਟੋਨ ਤੇ ਜਿਹੜਾ ਪਿਸਤਾ ਗ੍ਰੀਨ ਕਲਰ ਹੈ ਸੇਮ ਚ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਘੇਰੇ ਤੇ ਵੀ ਸੇਮ ਵਰਕ, ਘੇਰੇ ਤੇ ਆਰੀ ਵਰਕ ਹੋਇਆ। ਕਲਰ ਬਹੁਤ ਪਿਆਰਾ। ਤਿੰਨ ਤਿੰਨ ਮੀਟਰਸ ਦੀਆਂ ਬਾਟਮ ਹੈ ਜੀ ਸਾਰੇ ਸੂਟਾਂ ਦੇ ਨਾਲ, ਤੇ ਨਾਲ ਹੈਗੇ ਪਿਓਰ ਦੇ ਦੁਪੱਟੇ। ਪਿਓਰ ਦੁਪੱਟਿਆਂ ਦੇ ਨਾਲ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ। ਦੁਪੱਟੇ ਦੇਖੋ ਕਿੰਨੇ ਪਿਆਰੇ ਆ, ਖੁੱਲੇ ਦੁਪੱਟੇ ਢਾਈ ਢਾਈ ਮੀਟਰ ਦੇ ਪਿਓਰ ਦੇ ਦੁਪੱਟਿਆਂ ਦੇ ਨਾਲ ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਸੇਮ ਦੇ ਵਿੱਚ ਪਰਪਲ ਕਲਰ, ਸੇਮ ਡਿਜ਼ਾਈਨ ਦੇ ਵਿੱਚ ਹੈ ਪਰਪਲ ਕਲਰ, ਬਹੁਤ ਪਿਆਰਾ ਸਾਰਾ ਵਰਕ ਕੀਤਾ ਹੋਇਆ ਤੇ ਨਾਲ ਪਿਓਰ ਦਾ ਦੁਪੱਟਾ, ਪਿਓਰ ਦੁਪੱਟੇ ਦੇ ਨਾਲ ਪਿਆਰਾ ਸੂਟ, ਸਾਢੇ ਅਠਾਰਾਂ ਸੌ ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਦਿਖਾਉਂਦੇ ਆ, ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ ਹੈ, ਗਾਜਰੀ ਕਲਰ ਚ ਆ ਗਿਆ। ਸਾਰਿਆਂ ਤੇ ਆਰੀ ਵਰਕ ਹੋਇਆ, ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਦੇ ਨਾਲ ਪਿਓਰ ਕਾਟਨ ਦੇ ਸੂਟ ਵਿਦਆਊਟ ਲਾਈਨਿੰਗ ਬਣਨਗੇ ਜੀ ਸਾਰੇ ਸੂਟ ਆਪਣੇ। ਇਹ ਦੇਖੋ ਗਾਜਰੀ ਕਲਰ ਦੇ ਵਿੱਚ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਸਾਰਾ ਉੱਪਰ ਤੋਂ ਲੈ ਕੇ ਸਾਰਾ ਆਰੀ ਵਰਕ ਹੋਇਆ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹ ਸਾਰਾ ਵਰਕ ਕੀਤਾ ਹੋਇਆ, ਸਾਰਾ ਵਰਕ ਹੈ ਤੇ ਪ੍ਰਿੰਟ ਬੜਾ ਪਿਆਰਾ ਹੈ। ਜਿਵੇਂ ਮਰਜ਼ੀ, ਜਿੰਨੀ ਗਰਮੀ ਹੈ ਵਿੱਚ ਵਿਦਆਊਟ ਲਾਈਨਿੰਗ ਸੂਟ ਹੀ ਤੁਹਾਨੂੰ ਪਸੰਦ ਹੈ। ਤੇ ਨਾਲੇ ਮੇਨ ਗੱਲ ਹੈ, ਬ੍ਰਾਂਡਡ ਸੂਟ ਹੈ ਜੀ ਅੱਜ ਦੇ ਆਪਣੇ, ਪਿਓਰ ਦੁਪੱਟਿਆਂ ਦੇ ਨਾਲ, ਬਹੁਤ ਗ੍ਰੇਸਫੁਲ ਦੁਪੱਟੇ। ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ ਇੱਕ ਸੂਟ ਲਓਗੇ ਸਾਢੇ ਅਠਾਰਾਂ ਸੌ ਦਾ, ਦੋ ਸੂਟ ਲਓਗੇ ਤਾਂ ਤੁਹਾਨੂੰ ਛੱਤੀ ਸੌ ਦੇ ਦੋ ਸੂਟ ਪੈਣਗੇ, ਅਠਾਰਾਂ ਸੌ ਦਾ ਇੱਕ ਸੂਟ ਪੈਣਾ ਜੀ। ਇਹ ਦੇਖੋ, ਬੜਾ ਪਿਆਰਾ ਫਰੋਜ਼ੀ ਗ੍ਰੀਨ ਕਲਰ, ਸਾਰਾ ਕਿੰਨਾ ਸੋਹਣਾ ਵਰਕ ਹੋਇਆ ਦੇਖੋ ਇਹਦੇ ਤੇ, ਸਾਰਾ ਟੋਟਲੀ ਸਾਰਾ ਵਰਕ ਕੀਤਾ ਹੋਇਆ, ਇਹ ਸਾਰਾ ਵਰਕ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਪਿਓਰ ਦੁਪੱਟਿਆਂ ਦੇ ਨਾਲ, ਬਹੁਤ ਸੋਹਣੇ ਕਲਰ ਹੈ ਇਹਨਾਂ ਦੇ ਆਪਣੇ। ਗ੍ਰੀਨ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਗ੍ਰੀਨ ਹੈ। ਤੇ ਨੈਕਸਟ ਹੈਗਾ ਔਰੇਂਜ ਕਲਰ, ਇਹ ਸੇਮ ਦੇ ਵਿੱਚ ਔਰੇਂਜ ਕਲਰ ਆ ਗਿਆ। ਕੋਈ ਅੱਖਾਂ ਨੂੰ ਚੁੱਭਣ ਵਾਲਾ ਔਰੇਂਜ ਨਹੀਂ ਹੈਗਾ, ਬੜਾ ਪਿਆਰਾ ਜਿਹਾ ਮਿੱਠਾ ਜਿਹਾ ਔਰੇਂਜ ਕਲਰ ਹੈ। ਸਾਰਾ ਦੇਖੋ ਕਿੰਨਾ ਪਿਆਰਾ ਆਰੀ ਵਰਕ ਹੋਇਆ ਸਾਰੀ ਸ਼ਰਟ ਤੇ ਨੀਚੇ ਤੱਕ, ਇਹ ਸਾਰਾ ਵਰਕ ਹੈ, ਆਊਟਲਾਈਨ ਕੀਤਾ ਹੋਇਆ ਵਰਕ ਦੇ ਨਾਲ, ਔਰੇਂਜ ਕਲਰ ਹੈ ਤੇ ਨਾਲ ਹੈਗਾ ਪਿਓਰ ਦੇ ਦੁਪੱਟੇ, ਪਿਓਰ ਦੁਪੱਟਿਆਂ ਦੇ ਨਾਲ। ਇਹ ਦੇਖੋ ਪੂਰੇ ਖੁੱਲੇ ਦੁਪੱਟੇ ਆ ਜੀ ਸਾਰੇ, ਢਾਈ ਢਾਈ ਮੀਟਰ ਦੇ, ਤਿੰਨ ਮੀਟਰ ਦੀ ਬਾਟਮ ਹੈ ਸਾਰੇ ਸੂਟਾਂ ਨਾਲ। ਤੇ ਨੈਕਸਟ ਹੈਗਾ ਬੜਾ ਸੋਹਣਾ ਮਸਟਰਡ, ਪੈਰਟ ਮਸਟਰਡ ਜਿਹਾ ਕਲਰ ਹੈ, ਮਸਟਰਡ ਕਲਰ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ, ਟੋਟਲੀ ਸਾਰਾ ਵਰਕ ਹੈ ਜੀ ਇਹ ਸੇਮ ਡਿਜ਼ਾਈਨ ਦੇ ਵਿੱਚ ਹੀ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਆ ਪੂਰੇ ਖੁੱਲੇ। ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ ਸਿੰਗਲ ਸੂਟ, ਦੋ ਸੂਟ ਲਓਗੇ ਤਾਂ ਤੁਹਾਨੂੰ ਛੱਤੀ ਸੌ ਦੇ ਦੋ ਸੂਟ ਪੈਣਗੇ। ਨੈਕਸਟ ਕਲਰ ਆ ਗਿਆ ਬੜਾ ਸੋਹਣਾ, ਜਿਹੜਾ ਮੌਵ ਜਿਹਾ ਕਲਰ ਹੁੰਦਾ, ਉਸ ਕਲਰ ਦੇ ਵਿੱਚ ਬੜਾ ਪਿਆਰਾ ਡਿਜ਼ਾਈਨ, ਇਹ ਸਾਰਾ ਆਰੀ ਵਰਕ ਕੀਤਾ ਹੋਇਆ ਇਹਦੇ ਤੇ। ਮੌਵ ਥੋੜਾ ਜਿਹਾ ਬੜਾ ਸੋਹਣਾ ਜਿਹਾ ਕਲਰ ਹੈ, ਸੇਮ ਕਲਰ ਦੀ ਬਾਟਮ ਤਿੰਨ ਮੀਟਰ ਦੀ ਨਾਲ, ਤਿੰਨ ਤਿੰਨ ਮੀਟਰਸ ਦੀਆਂ ਬਾਟਮ, ਪਿਓਰ ਦੇ ਦੁਪੱਟੇ ਨਾਲ।
ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਪਿਆਰਾ ਸੂਟ ਹੈ, ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ, ਬੜਾ ਸੋਹਣਾ ਫਰੋਜ਼ੀ ਕਲਰ, ਬਲੂ ਫਰੋਜ਼ੀ ਜਿਹਾ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ ਹੈ, ਸੇਮ ਡਿਜ਼ਾਈਨ ਸਾਰਾ, ਟੋਟਲੀ ਸਾਰਾ ਵਰਕ, ਫਰੋਜ਼ੀ ਜਿਹਾ ਕਲਰ ਹੈ, ਨਾਲ ਹੈਗਾ ਪਿਓਰ ਦਾ ਦੁਪੱਟਾ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮਾਊਸ ਕਲਰ, ਸੇਮ ਦੇ ਵਿੱਚ ਹੈ ਮਾਊਸ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ ਹੈ ਮਾਊਸ ਕਲਰ। ਬਹੁਤ ਸੋਹਣਾ ਕਲਰ ਹੈ ਵੀ, ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਮਾਊਸ ਕਲਰ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਪਿਓਰ ਦਾ ਦੁਪੱਟਾ ਨਾਲ। ਨੈਕਸਟ ਹੈਗਾ ਗ੍ਰੀਨ ਕਲਰ, ਸੇਮ ਦੇ ਵਿੱਚ ਗ੍ਰੀਨ ਕਲਰ ਹੈ, ਸਾਰਾ ਵਰਕ ਹੋਇਆ ਹੈ, ਪਿਓਰ ਦਾ ਦੁਪੱਟਾ। ਇਹ ਇੱਕ ਡਿਜ਼ਾਈਨ ਚ ਦਿਖਾਏ ਆ ਤੁਹਾਨੂੰ, ਬੜਾ ਪਿਆਰਾ ਡਿਜ਼ਾਈਨ ਤੇ ਬਹੁਤ ਸੋਹਣਾ ਵਰਕ ਹੈ ਜੀ, ਲਾਈਟ ਫਰੋਜ਼ੀ ਕਲਰ ਦੇ ਵਿੱਚ। ਨੈਕਸਟ ਸੂਟ ਆ ਗਿਆ ਆਪਣਾ, ਬਿਲਕੁਲ ਲਾਈਟ ਫਰੋਜ਼ੀ ਕਲਰ ਹੈ, ਬਹੁਤ ਸੋਹਣਾ। ਕੋਈ ਏਜ ਮੈਟਰ ਨਹੀਂ ਕਰਦੀ ਹੈਗੀ ਇਹਨਾਂ ਸੂਟਾਂ ਤੇ, ਜਿਹੜਾ ਮਰਜ਼ੀ ਇਹਨਾਂ ਸੂਟਾਂ ਨੂੰ ਲੈ ਸਕਦਾ ਹੈ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਇਹਦਾ ਵੀ, ਬਿਲਕੁਲ ਲਾਈਟ ਫਰੋਜ਼ੀ ਕਲਰ ਦੇ ਵਿੱਚ। ਦੇਖੋ ਕਿੰਨਾ ਸੋਹਣਾ ਆਰੀ ਵਰਕ ਹੋਇਆ, ਸਾਰਾ ਵਰਕ ਹੈ ਜੀ ਇਹ। ਨੀਚੇ ਘੇਰੇ ਤੱਕ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਆਰੀ ਵਰਕ ਹੋਇਆ। ਤਿੰਨ ਤਿੰਨ ਮੀਟਰਸ ਦੀਆਂ ਬਾਟਮ ਹੈ, ਪਿਓਰ ਕਾਟਨ ਦੇ ਵਿੱਚ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਗੇ ਪਿਓਰ ਦੁਪੱਟਿਆਂ ਦੇ ਨਾਲ, ਪਿਓਰ ਦੇ ਦੁਪੱਟੇ ਆ ਜੀ ਸਾਰਿਆਂ ਦੇ ਨਾਲ। ਡਿਜ਼ਾਈਨ ਹੈ, ਪਿਆਰੇ ਸੂਟ ਸਾਢੇ ਅਠਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਪੈਰਟ, ਥੋੜਾ ਗ੍ਰੀਨਿਸ਼ ਟੋਨ ਤੇ ਹਲਕਾ ਜਿਹਾ ਲਾਈਟ ਗ੍ਰੀਨ ਹੈ, ਜਿਵੇਂ ਲਾਈਟ ਫਰੋਜ਼ੀ ਸੀਗਾ, ਇਹ ਲਾਈਟ ਗ੍ਰੀਨ ਕਲਰ ਦੇ ਵਿੱਚ ਦੇਖੋ ਸਾਰਾ ਵਰਕ ਕੀਤਾ ਹੋਇਆ ਪਿਆਰਾ।
ਨਾਲ ਹੈਗੇ ਆ ਪਿਓਰ ਦੇ ਦੁਪੱਟੇ ਸਾਰੇ ਸੂਟਾਂ ਨਾਲ। ਕਿੰਨੇ ਪਿਆਰੇ ਦੁਪੱਟੇ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਬਹੁਤ ਪਿਆਰੇ ਸਰਦਾਰੀ ਸੂਟ ਅੱਜ ਦੇ ਆਪਣੇ ਸਾਰੇ, ਬਹੁਤ ਲੋ ਪ੍ਰਾਈਸ ਦੇ ਵਿੱਚ। ਨੈਕਸਟ ਹੈਗਾ ਪੀਚ ਕਲਰ, ਪੀਚ ਬਦਾਮੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪੀਚ ਹੈ, ਥੋੜਾ ਬਦਾਮੀ ਟੋਨ ਤੇ ਪੀਚ। ਸੋਹਣਾ ਵਰਕ ਸਾਰਾ ਘੇਰੇ ਤੱਕ ਹੈਗਾ, ਪਿਓਰ ਦਾ ਦੁਪੱਟਾ, ਸੋਹਣਾ ਦੁਪੱਟਾ ਨਾਲ ਪਿਓਰ ਦਾ ਦੁਪੱਟਾ। ਸਾਢੇ ਅਠਾਰਾਂ ਸੌ ਪ੍ਰਾਈਸ ਹੈ ਜੀ ਸਿੰਗਲ ਸੂਟ ਦਾ। ਦੋ ਸੂਟ ਪਰਚੇਜ਼ ਕਰੋਗੇ, ਛੱਤੀ ਸੌ ਦੇ ਦੋ ਸੂਟ ਪੈਣਗੇ, ਅਠਾਰਾਂ ਸੌ ਦਾ ਇੱਕ ਸੂਟ ਪੈਣਾ, ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ ਜੀ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.